ਕੌਡੀ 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 ਕੌਡੀ।
ਜੀ, ਮੈਂ ਤੁਹਾਡਾ ਆਪਣਾ ਖੁਸ਼ੀ ਤੇ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦੇ ਸੀ, ਆਪਣੇ ਸਾਜਨ ਪਿੰਡ ਦੇ ਸਾਜਨ ਭਰਾ ਦੇ ਪਿੰਡ ਸੰਘਵਾਲ ਦੋ ਤਿੰਨ ਮਾਰਚ ਨੂੰ ਕਬੱਡੀ ਕੱਪ ਕਰਵਾਇਆ ਜਾ ਰਿਹਾ ਤੇ ਕਬੱਡੀ ਕੱਪ ਤੇ ਬਹੁਤ ਵਧੀਆ ਪ੍ਰਾਈਜ਼ ਤੇ ਬਹੁਤ ਵਧੀਆ ਟੀਮਾਂ ਪਹੁੰਚ ਰਹੀਆਂ ਨੇ। ਦਰਸ਼ਕ ਵੀਰਾਂ ਨੂੰ, ਖਿਡਾਰੀ ਵੀਰਾਂ ਨੂੰ ਬੇਨਤੀ ਆ, ਹੁੰਮ ਹੁਮਾ ਕੇ ਪਹੁੰਚੋ ਤੇ ਮੇਲੇ ਦੀਆਂ ਰੌਣਕਾਂ ਵਧਾਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸੁ- ਸੁਲਤਾਨ। ਦੋ ਤਿੰਨ ਮਾਰਚ ਨੂੰ ਪਿੰਡ ਸੰਘਵਾਲ ਦੇ ਵਿੱਚ ਕਬੱਡੀ ਕੱਪ ਹੋਣ ਜਾ ਰਿਹਾ। ਆਲ ਓਪਨ ਦੇ ਸੱਦੇ ਹੋਏ ਅੱਠ ਟੀਮਾਂ ਖੇਡਣ। ਸਾਰੇ ਦਰਸ਼ਕ ਵੀਰ ਹੁਮ ਹੁਮਾ ਕੇ ਪਹੁੰਚਿਓ ਪਿੰਡ ਸੰਘਵਾਲ ਦੇ ਵਿੱਚ, ਆਪਣੇ ਵੱਡੇ ਵੀਰ ਦੇ ਪਿੰਡ, ਤੇ ਸਾਰੇ ਜ਼ਰੂਰ ਆਇਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਦਾਸ ਮੱਖਣ ਮੱਖੀ ਤੇ ਸਾਰੇ ਕਬੱਡੀ ਪ੍ਰੇਮੀਆਂ ਨੂੰ ਦੱਸਿਆ ਜਾਂਦਾ, ਇਕੱਤੀਵਾਂ ਕਬੱਡੀ ਕੱਪ ਗਦਰੀ ਬਾਬਿਆਂ ਦੀ ਯਾਦ 'ਚ ਪਿੰਡ ਸੰਘਵਾਲ, ਜ਼ਿਲ੍ਹਾ ਜਲੰਧਰ ਵਿਖੇ ਦੋ ਅਤੇ ਤਿੰਨ ਮਾਰਚ ਨੂੰ ਕਰਵਾਇਆ ਜਾ ਰਿਹਾ। ਸਾਰੇ ਕਬੱਡੀ ਪ੍ਰੇਮੀਆਂ ਨੂੰ ਬੇਨਤੀ ਆ, ਹੁੰਮ ਹੁਮਾ ਕੇ ਕਬੱਡੀ ਕੱਪ ਤੇ ਪਹੁੰਚੋ ਤੇ ਕਬੱਡੀ ਦਾ ਆਨੰਦ ਮਾਣੋ। ਧੰਨਵਾਦ ਜੀ। ਦੋ ਤੇ ਤਿੰਨ ਮਾਰਚ, ਪਿੰਡ ਸੰਘਵਾਲ।
ਬਾਸੁਰ ਸਿੰਘ। ਦੋ ਤਿੰਨ ਮਾਰਚ ਪਿੰਡ ਸੰਘਵਾਲ ਵਿੱਚ ਬਹੁਤ ਵਧੀਆ ਕਬੱਡੀ ਦਾ ਟੂਰਨਾਮੈਂਟ ਹੋਣ ਜਾ ਰਿਹਾ ਹੈ। ਆਪਣੇ ਸਾਜਨ ਵੀਰ ਵੱਲੋਂ ਖੁੱਲੇ ਸੱਦੇ ਦਿੱਤੇ ਜਾਂਦੇ ਆ ਕਿ ਮੇਲੇ ਵਿੱਚ ਆਓ ਤੇ ਮੇਲੇ ਦੀਆਂ ਰੌਣਕਾਂ ਵਧਾਓ। ਸਤਿ ਸ਼੍ਰੀ ਅਕਾਲ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ।